ਗੁਰੂ ਆਵਾ ਗੁਰੂ ਆਵਾ ਗੁਰੂ ਆਵਾ ਗੁਰੂ ਆਵਾ ਮੈਂ ਤਾਂ ਹਮੇਸ਼ਾ ਹੀ ਭਾਗਾ ਵਾਲਾ ਸਮਝਦਾ ਕਿ ਜਦੋਂ ਵੀ ਤਰਵਾਰ ਸਾਹਿਬ ਆਉਂਦੇ ਆਂ ਔਰ ਦੁਨੀਆਂ 'ਚ ਜੇ ਕੋਈ ਸਭ ਤੋਂ ਸਕੂਨ ਦੇਣ ਵਾਲੀ ਥਾਂ ਮੈਨੂੰ ਲੱਗਦੀ ਆ ਜਿੱਥੇ ਆ ਕੇ ਦਿਲ ਨੂੰ ਅ ਮਤਲਬ ਬੜੀ ਸ਼ਾਂਤੀ ਮਿਲਦੀ ਆ ਉਹ ਸਚਕੰਡ ਹਜੂਰ ਸਾਹਿਬ ਸਚਕੰਡ ਸ੍ਰੀ ਦਰਬਾਰ ਸਾਹਿਬ ਆ ਸੋ ਨਵੇਂ ਸਾਲ ਦਾ ਮੌਕਾ ਹੈ ਨਵਾਂ ਨਵਾਂ ਸਾਲ ਚੜਿਆ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਬਰਾਮਦਾਸ ਜੀ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖਣ ਇਹੀ ਮੈਂ ਦੁਆ ਕਰਨ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਅੱਜ ਇੱਥੇ ਪਰਿਵਾਰ ਦੇ ਨਾਲ ਆਏ ਆ ਔਰ ਬੜਾ ਚੰਗਾ ਲੱਗ ਰਿਹਾ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਪਿਛਲੇ ਸਾਲ ਦੀ ਗੱਲ ਕਰੀ ਤਾਂ 2025 ਦੇ ਵਿੱਚ ਜਿਹੜੇ ਕਿ ਹੀਰੇ ਨੇ ਪੰਜਾਬੀ ਪੋਲੀ ਰੋਡ ਦੇ ਪੰਜਾਬੀ ਗਏ ਉਹ ਕਾਫੀ ਜਨੇ ਵਿਚਰੇ ਵਿਚਲੇ ਗਏ ਸੋ ਉਹਨਾਂ ਲਈ ਚਰਨਾਂ ਜੀ ਔਰ ਨਵੇਂ ਸਾਲ ਦੇ ਵਿੱਚ ਕੋਈ ਚੰਗੇ ਅਰਦਾਸ ਜੀ ਹੀ ਅਰਦਾਸ ਕਰਦੇ ਆ ਕਿ 2026 ਸਭ ਲਈ ਖੁਸ਼ੀਆਂ ਲੈ ਕੇ ਆਵੇ ਹਰ ਘਰ ਦੇ ਵਿੱਚ ਖੇੜੇ ਰਹਿਣ ਕਿਉਂਕਿ 2025 ਦੇ ਵਿੱਚ ਬੜੇ ਅਨਮੁੱਲੇ ਹੀਰੇ ਪੰਜਾਬੀ ਮਾਂ ਬੋਲੀ ਦੇ ਸਾਥੋਂ ਵਿਛੜੇ ਨੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ 2026 ਸਾਰਿਆਂ ਲਈ ਖੁਸ਼ੀਆਂ ਭਰਿਆ ਖੇੜਿਆਂ ਭਰਿਆ ਹੋਵੇ ਹੀ ਇਹ ਅਰਦਾਸ ਕਰਦਾ ਸਰ ਜੀ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਂ ਆਪ ਇਹਨੇ ਅਸੀਂ ਇੱਕ ਧਾਰਮਿਕ ਐਲਬਮ ਕੀਤੀ ਸੀ ਸਿੱਖੀ ਸੋ ਬਾਕੀ ਅੱਗੇ ਮੂਵੀ ਕਰ ਰਹੇ ਹਾਂ ਔਰ ਬਾਕੀ ਸੌਂਗਸ ਵਗੈਰਾ ਉਹ ਚੱਲਦੇ ਰਹਿੰਦੇ ਆ ਬੋਲਸ ਹੋ ਮਹਾ ਜਤਾਰ ਜਿਹੜਾ ਉਹਦਾ ਕੰਮ ਅਸੀਂ ਕਾਫੀ ਚਰਚ ਕਰਿਆ ਉਸ ਸਮੇਂ ਦੇ ਵਿੱਚ ਆਇਆ ਜੀ ਤਰ੍ਹਾਂ ਸੋ ਉਸ ਤਰ੍ਹਾਂ ਮੈਂ ਕੋਈ ਨਵਾਂ ਪ੍ਰੋਜੈਕਟ ਲੈ ਰਿਹਾ ਹਾਂ ਹਾਂਜੀ ਹੁਣੇ ਸਿੱਖੀ ਅਸੀਂ ਐਲਬਮ ਰਿਲੀਜ਼ ਕੀਤੀ ਆ ਉਹਦੇ ਵਿੱਚ 6 Song ਹੈਗੇ ਆ ਔਰ ਅਲੱਗ-ਅਲੱਗ ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਅਸੀਂ ਇੱਕ ਗਾਣਾ ਕੀਤਾ ਕੋਈ ਬਾਬਾ ਦੀਪ ਸਿੰਘ ਜੀ ਦੇ ਨਾਲ ਦਾ ਬਹੁਤ ਘੱਟ ਧਾਰਮਿਕ Song ਜਿਹੜੇ ਰਿਕਾਰਡ ਹੋਏ ਆ ਔਰ ਉਹਦੇ ਤੋਂ ਇਲਾਵਾ ਛੋਟੇ ਸਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਬਾਬਾ ਨਾਨਕ ਜੀ ਦੀ ਬਾਣੀ ਦੇਭ ਮਾਰੇ ਇੱਕ ਸਕੂਨ ਬੜਾ ਬੜਾ ਗਾਣਾ ਮੈਨੂੰ ਪਸੰਦ ਆ ਤੂੰ ਹੀ ਹੈ ਸੋ ਉਹਦੇ ਚ ਅਲੱਗ-ਅਲੱਗ ਐਸੀ ਤਰ੍ਹਾਂ ਦੇ ਅਸੀਂ ਕੀਤੇ ਹੈਗੇ ਆ ਸਾਰੇ ਸੌਂ ਸੋ ਸਾਰਿਆਂ ਨੂੰ ਬੜੇ ਚੰਗੇ ਲੱਗ ਰਹੇ ਆ ਬਾਕੀ ਮੈਂ ਬੇਨਤੀ ਕਰਨਾ ਜਰੂਰ ਸੁਣਿਓ ਸਿੱਖੀ ਐਲਬਮ ਸਰਚ ਕਰਕੇ ਤੁਸੀਂ ਸੁਣ ਸਕਦੇ ਆ ਮੇਰੇ ਭਾਸ਼ਾ ਜੀ ਪਹਿਲੇ ਸਮੇਂ ਨਾਲ ਹੁਣ ਸਮਾਂ ਦੇਖੀ ਤਾਂ ਹੁਣ ਕਾਫੀ ਪੁੱਛ ਜਿਹੜੀ ਸ਼ਾਸਤਰੀ ਕਾਇਕੀ ਸਾਨੂੰ ਨੂੰ ਮਿਲ ਰਹੀ ਹੈ ਕਿਉਂਕਿ ਪਹਿਲਾਂ ਜ਼ਿਆਦਾ ਜਿਵੇਂ ਹਥਿਆਰਾਂ ਨੂੰ ਪ੍ਰਮੋਟ ਲਾ ਪੂਰਾ ਕਰਦੀ ਪ੍ਰਮੋਟ ਕਰਦੀ ਜਾਂਦੀ ਪਰ ਜਿਹੜਾ ਹੁਣ ਹੁਣ ਸ਼ਾਸਤਰੀ ਕਾਇਕੀ ਜਿਹੜੀ ਪ੍ਰਮੋਟ ਹੋ ਰਹੀ ਹੈ ਹਾਂਜੀ ਵਿਚ ਵਾਲਾ ਦੌਰ ਮੈਂ ਮੈਨੂੰ ਵੀ ਇਹ ਪਰਸਨਲੀ ਮੈਂ ਮਹਿਸੂਸ ਕਰਦਾ ਕਿ ਵਿੱਚ ਥੋੜਾ ਜਿਆਦਾ ਜਿਆਦਾ ਜਿਹੜਾ ਗੁੰਡਾਗਰਦੀ ਜਾਂ ਹੋਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਇਦਾਂ ਦੇ ਗਾਣੇ ਜ਼ਿਆਦਾ ਆਏ ਆ ਸੋ ਹੁਣ ਫੇਰ ਅਸੀਂ ਜਿਹੜੇ ਜਿਹੜੇ ਸ਼ਬਦਾਬਲੀ ਦੀ ਜੇ ਅਸੀਂ ਗੱਲ ਕਰਦੇ ਆ ਤਾਂ ਹੁਣ ਬੜੀ ਕਲਚਰਲ ਜਿਹੜੇ ਸਾਡੇ ਪਿੰਡੂ ਦੇਸੀ ਸ਼ਬਦ ਹੈਗੇ ਆ ਉਹ ਦੁਬਾਰਾ ਗੀਤਾਂ ਦੇ ਵਿੱਚ ਆਉਣੇ ਸ਼ੁਰੂ ਹੋਏ ਆ ਔਰ ਇੱਕ ਚੰਗਾ ਸ਼ਗਨਾ ਔਰ ਉਹ ਜਿਹੜੇ ਸਾਡੇ ਹੁਣ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਆ ਮੈਂ ਜਿਹੜੇ ਸਾਡੇ ਯੰਗਸਟਰ ਹੈਗੇ ਆ ਛੋਟੇ ਛੋਟੇ ਬੱਚੇ ਹੈਗੇ ਆ ਨਵੀਂ ਪਨੀਰੀ ਸੋ ਉਹਨਾਂ ਨੂੰ ਮੈਂ ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ ਦੇਖਦਾ ਔਰ ਅੱਜਕੱਲ ਸ਼ੌਕ ਆ ਬੱਚਿਆਂ ਨੂੰ ਬੜਾ ਪਗੜੀ ਦਾ ਸੋ ਇਹ ਵੀ ਇੱਕ ਸ਼ੁਭ ਸ਼ਗਨ ਆ ਸੋ ਬੜਾ ਚੰਗਾ ਲੱਗਦਾ ਮਨ ਲੋਕ ਆਪਣੇ ਵਿਰਸੇ ਦੇ ਨਾਲ ਆਪਣੇ ਧਰਮ ਦੇ ਨਾਲ ਕਿਉਂਕਿ ਹਮੇਸ਼ਾ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਕਹਿੰਦੇ ਜਿਹੜੀ ਪਰਮ ਆਪਣੇ ਵਿਰਸੇ ਨੂੰ ਭੁੱਲਦੀ ਆ ਉਹ ਫਿਰ ਬਹੁਤੀ ਲੰਮੀ ਆ ਭਣਾਉਦੀ ਉਹ ਉਮਰਨੀ ਹੁੰਦੀ ਸੋ ਇਸ ਕਰਕੇ ਆਪਣੇ ਵਿਰਸੇ ਦੇ ਨਾਲ ਜੁੜਨਾ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨਾ ਆਪਣੇ ਧਰਮ ਦੇ ਨਾਲ ਜੁੜਨਾ ਸੋ ਇਸ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਜੋੜ ਕੇ ਰੱਖਣਾ ਇਹ ਸਾਡਾ ਇੱਕ ਲਾਜ਼ਮੀ ਫਰਜ਼ ਬਣਦਾ ਹੈ ਹਾਂਜੀ ਨਵੀਂ ਜਿਹੜੀ ਤੁਹਾਡੀ ਐਲਬਮ ਆ ਗਈ ਕੋਈ ਉਹ ਤੇ ਦੋ ਸ਼ਾਹ ਅਸੀਂ ਹੁਣੇ ਸਿੱਖੀ ਜਿਹੜੀ ਮੈਂ ਗੱਲ ਕੀਤੀ ਆ ਉਦੀ ਉਹ ਛੋਟੇ ਸਾਹਿਬ ਜਦਿਆਂ ਦਾ ਹੁਣੇ-ਹੁਣੇ ਸ਼ਹੀਦੀ ਦਿਹਾੜਾ ਨਾ ਲੰਘ ਕੇ ਗਿਆ ਸੋ ਉਹ ਮੈਨੂੰ ਬੜਾ ਪਸੰਦਾ ਉਹਦੇ ਵਿੱਚ ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਬੱਚਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਆਪਣੇ ਇਤਿਹਾਸ ਨੂੰ ਜਦੋਂ ਅਸੀਂ ਲੈ ਕੇ ਜਾਂਦੇ ਆ ਆਪਣੇ ਜਿਹੜੇ ਵੀ ਸਾਡੇ ਇਤਿਹਾਸਕ ਸਥਾਨ ਹੈਗੇ ਆ ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਇੱਥੇ ਕੀ ਵਾਪਰਿਆ ਸੀਗਾ ਔਰ ਉਹ ਸਾਨੂੰ ਕੁਐਸਚਨ ਕਰਦੇ ਆ ਅਸੀਂ ਦੱਸਦੇ ਆ ਮੇਰੇ ਖਿਆਲ ਉਹਦੇ ਨਾਲ ਜਿਆਦਾ ਸਾਡੀ ਜਿਹੜੇ ਨਵੀਂ ਜਨਰੇਸ਼ਨ ਆ ਉਹ ਅਟੈਚ ਹੁੰਦੀ ਆ ਸੋ ਉਹਦੇ ਵਿੱਚ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਅਸੀਂ ਸੌਂ ਜਿਹੜਾ ਗਾਇਆ ਸੀਗਾ ਉਹਦੋਂ ਨਾਲ ਰੋਲ ਲੈਣਾ ਤੁਹਾਨੂੰ ਸੁਣਾ ਦੇਣਾ ਕਿ ਮੈਂ ਮਹਿਸੂਸ ਚਾ ਕਰਨਾ ਚਾਉਣਾ ਤੱਕ ਕੇ ਹੋ ਕ ਭਰਨਾ ਚਾਉਣਾ ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ ਮਾਂ ਮੈਨੂੰ ਸਰਹੰਦ ਦਿਖਾ ਲਿਆ ਤੇ ਉਹ ਖੂਨੀ ਕੰਦ ਦਿਖਾ ਲਿਆ ਜੀ ਦੇ ਅੰਦਰ ਚਣਿਆ ਸੀ ਗੋਬਿੰਦ ਦੇ ਆ ਲਾਲਾਂ ਨੂੰ ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ